ਆਪਣਾ ਜਨਮਦਿਨ ਮਨਾਉਣ ਦੀਆਂ ਖੁਸ਼ੀਆਂ ਦੇ ਵਿਚਾਲੇ ਇਹ ਪੁੱਤ ਸ਼ਾਇਦ ਇਹ ਵੀ ਭੁੱਲ ਗਿਆ ਕਿ ਜਨਮਦਿਨ ਆਖਿਰਕਾਰ ਮਨਾਇਆ ਹੀ ਕਿਉਂ ਜਾਂਦਾ ਹੈ। ਉਹਨਾਂ ਮਾਂ-ਪਿਓ ਦਾ ਧੰਨਵਾਦ ਕਰਨ ਦੇ ਲਈ ਜਿਨ੍ਹਾਂ ਨੇ ਉਹਨੂੰ ਜਨਮ ਦਿੱਤਾ, ਇਸ ਦੁਨੀਆ ਦੇ ਵਿੱਚ ਲਿਆਂਦਾ ਅਤੇ ਇਸ ਦੁਨੀਆ ਨੂੰ ਦੇਖਣ ਜੋਗਾ ਵੀ ਬਣਾਇਆ। ਪਰ ਇਸ ਚੌਵੀ ਸਾਲ ਦੇ ਪੁੱਤ ਨੂੰ ਆਪਣੇ ਜਨਮਦਿਨ ਦਾ ਮਤਲਬ ਸਿਰਫ ਇੰਨਾ ਹੀ ਪਤਾ ਸੀ ਕਿ ਮੈਂ ਆਪਣੇ ਮਾਂ-ਪਿਓ ਦੇ ਕੋਲੋਂ ਪੈਸੇ ਲੈ ਲਵਾਂ, ਯਾਰਾਂ ਦੋਸਤਾਂ ਦੇ ਨਾਲ ਪਾਰਟੀ ਕਰਾਂ, ਮੂੰਹ ਮੰਗੀ ਚੀਜ਼ ਖਰੀਦਾਂ ਅਤੇ ਫਿਰ ਉਸ ਤੋਂ ਬਾਅਦ ਖੁਸ਼ ਹੋ ਕੇ ਸੋ ਜਾਵਾਂ। ਇਸ ਨੇ ਇੱਕ ਪਲ ਦੇ ਲਈ ਵੀ ਨਹੀਂ ਸੋਚਿਆ ਕਿ ਮੇਰਾ ਉਹ ਪਿਓ ਜਿਹੜਾ ਕਿ ਬੜੀ ਹੀ ਮਿਹਨਤ ਦੇ ਨਾਲ ਘਰ ਦੇ ਵਿੱਚ ਹੀ ਕੰਮ ਕਾਰ ਕਰਕੇ, ਖੇਤੀਬਾੜੀ ਕਰਕੇ ਹੀ ਪੈਸੇ ਕਮਾ ਰਿਹਾ, ਘਰ ਨੂੰ ਚਲਾ ਰਿਹਾ, ਉਹ ਇੱਕੋ ਮਿੰਟਾਂ ਦੇ ਵਿੱਚ ਪੰਜ ਹਜ਼ਾਰ ਰੁਪਇਆ ਕਿਵੇਂ ਖਰਚਣ ਦੇ ਲਈ ਪੁੱਤ ਨੂੰ ਦੇ ਦੇਵੇ। ਮੰਨਿਆ ਕਿ ਅੱਜ ਇਸ ਦਾ ਜਨਮ ਦਿਨ ਸੀ, ਪਰ ਇਸ ਦੇ ਵੱਲੋਂ ਪੈਸਿਆਂ ਦੀ ਮੰਗ ਕੀਤੀ ਜਾ ਰਹੀ ਸੀ ਲਗਾਤਾਰ, ਜਿਸ ਤੇ ਚੱਲਦੇ ਹੋਏ ਮਜਬੂਰ ਪਿਤਾ ਦੇ ਵੱਲੋਂ ਨਾ ਕਰ ਦਿੱਤੀ ਗਈ। ਜੇਕਰ ਉਹਨਾਂ ਦੇ ਕੋਲ ਪੈਸੇ ਹੁੰਦੇ ਤਾਂ ਜ਼ਰੂਰ ਹੀ ਉਹਨਾਂ ਨੇ ਆਪਣੇ ਪੁੱਤ ਨੂੰ ਜਨਮ ਦਿਨ ਤੇ ਫੜਾ ਦੇਣੇ ਸੀ, ਪਰ ਕੋਈ ਨਾ ਕੋਈ ਮਜਬੂਰੀ ਹੋਣੀ ਹੈ ਉਹਨਾਂ ਮਾਂ-ਪਿਓ ਦੀ ਜਿਹੜੇ ਕਿ ਆਪਣੇ ਪੁੱਤ ਨੂੰ ਪੈਸੇ ਨਹੀਂ ਦੇ ਸਕੇ। ਪਰ ਇਸ ਪੁੱਤ ਦੇ ਵੱਲੋਂ ਉਸ ਤੋਂ ਵੀ ਮਾੜਾ ਕਾਰਾ ਕੀਤਾ ਗਿਆ, ਕਲਯੁਗੀ ਕਾਰਾ ਕੀਤਾ ਗਿਆ, ਜਿਸ ਦੇ ਵਿੱਚ ਆਪਣੇ ਪਿਤਾ ਨੂੰ ਕੈਂਚੀਆਂ ਦੇ ਨਾਲ ਵਾਰ ਕਰ ਕਰਕੇ ਬੜੀ ਹੀ ਬੇਰਹਿਮੀ ਦੇ ਨਾਲ ਮਾਰ ਮੁਕਾਇਆ ਗਿਆ। ਬੀਤੇ ਦਿਨੀ ਇਹ ਪੂਰੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਗਿਆ ਸੀ, ਪਰ ਇਸ ਮੁੰਡੇ ਦੀ ਮਾਂ ਦੇ ਵੱਲੋਂ ਹੀ, ਜਿਹਦੇ ਢਿੱਡੋਂ ਇਹਨੇ ਜਨਮ ਲਿਆ, ਜਨਮ ਦਿਨ ਵਾਲੇ ਦਿਨ ਹੀ ਮਾਂ ਕਿਸ ਤਰ੍ਹਾਂ ਦੇ ਨਾਲ ਰੋ ਰੋ ਕੇ ਕਹਿ ਰਹੀ ਸੀ ਕਿ ਮੇਰਾ ਘਰ ਉਜੜ ਗਿਆ, ਮੇਰਾ ਸੁਹਾਗ ਉਜੜ ਗਿਆ, ਮੇਰੇ ਪੁੱਤ ਨੇ ਹੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਅਤੇ ਹੁਣ ਉਸ ਨੂੰ ਬਣਦੀ ਸਜ਼ਾ ਦਿੱਤੀ ਜਾਵੇ। ਇੱਕ ਮਾਂ ਨੇ ਆਪਣੇ ਪੁੱਤ ਦੇ ਖਿਲਾਫ ਹੀ ਮਾਮਲਾ ਦਰਜ ਕਰਵਾਇਆ ਹੈ, ਜਿਸ ਤੋਂ ਬਾਅਦ ਅਪੀਲ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਇਨਸਾਫ ਮਿਲੇ। ਬੀਤੇ ਦਿਨ ਭੱਜਿਆ ਹੋਇਆ ਇਹ ਮੁੰਡਾ ਪੁਲਿਸ ਦੇ ਵੱਲੋਂ ਹੁਣ ਫੜ ਲਿਆ ਗਿਆ ਹੈ, ਜਿਸ ਦੇ ਵਿਰੁੱਧ ਪੁਲਿਸ ਦਾ ਕਹਿਣਾ ਸੀ ਕਿ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਆਪਣੇ ਜਨਮਦਿਨ ਤੇ ਪਿਤਾ ਨੂੰ ਮਾਰਨ ਵਾਲਾ ਪੁੱਤ ਪੁਲਿਸ ਨੇ ਕਾਬੂ ਕਰ ਲਿਆ। ਉਹ ਪੈਸੇ ਦੀ ਮੰਗ ਕਰ ਰਿਹਾ ਸੀ ਪਾਰਟੀ ਕਰਨ ਦੇ ਲਈ, ਪਰ ਜਦੋਂ ਉਸ ਨੂੰ ਪੈਸੇ ਨਾ ਮਿਲੇ ਤਾਂ ਉਹਨੇ ਆਪਣੇ ਪਿਤਾ ਨੂੰ ਮਾਰ ਮੁਕਾਇਆ ਸੀ। ਇਸ ਆਰੋਪੀ ਪੁੱਤ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ ਤੇ ਇੱਧਰ ਮ੍ਰਿਤਕ ਦੀ ਪਛਾਣ ਜਿੱਥੇ ਪਰਮਜੀਤ ਸਿੰਘ ਦੇ ਵਜੋਂ ਹੋਈ ਹੈ, ਪਿੰਡ ਪੱਤੋ ਵਜੋਂ, ਉੱਥੇ ਹੀ ਆਪਣੇ ਪੁੱਤ ਨੂੰ ਜਨਮਦਿਨ ਤੇ ਉਹ ਪੈਸੇ ਨਹੀਂ ਦੇ ਸਕਿਆ ਸੀ। ਪੰਜ ਹਜ਼ਾਰ ਰੁਪਏ ਦੀ ਮੰਗ ਕੀਤੀ ਜਾ ਰਹੀ ਸੀ। ਪਿਤਾ ਨੇ ਕਿਹਾ ਕਿ ਤੂੰ ਇੱਕ ਹਜ਼ਾਰ ਰੁਪਇਆ ਹੀ ਲੈ ਲੈ ਤੇ ਇਸ ਦੇ ਵਿੱਚ ਜਨਮਦਿਨ ਮਨਾ, ਪਰ ਪੁੱਤ ਨੇ ਅਜਿਹਾ ਕਰਨ ਤੋਂ ਇਨਕਾਰ ਕੀਤਾ, ਗੁੱਸੇ ਦੇ ਵਿੱਚ ਆਇਆ ਅਤੇ ਚੌਵੀ ਸਾਲਾ ਪੁੱਤਰ ਵਰਿੰਦਰਜੀਤ ਸਿੰਘ ਦੇ ਵੱਲੋਂ ਜਨਮਦਿਨ ਮਨਾਉਣ ਦੇ ਲਈ ਪਿਤਾ ਪਰਮਜੀਤ ਦੇ ਕੋਲੋਂ ਪੈਸੇ ਨਾ ਮਿਲਣ ਦੀ ਸੂਰਤ ਦੇ ਵਿੱਚ ਉਹਨਾਂ ਨੂੰ ਮਾਰ ਮੁਕਾਇਆ ਗਿਆ। ਪਿਤਾ ਦੇ ਵੱਲੋਂ ਉਸ ਨੂੰ ਮੰਗ ਦੇ ਅਨੁਸਾਰ ਪੈਸੇ ਨਹੀਂ ਦਿੱਤੇ ਗਏ ਸੀ, ਜਿਸ ਦੇ ਚਲਦੇ ਹੋਏ ਘਰ ਦੇ ਵਿੱਚ ਹੀ ਪਈ ਕੈਂਚੀ ਦੇ ਨਾਲ ਪੁੱਤ ਨੇ ਆਪਣੇ ਪਿਓ ਨੂੰ ਮਾਰਿਆ। ਇਹ ਸਾਰੀ ਘਟਨਾ ਦੇ ਹੋਣ ਤੋਂ ਬਾਅਦ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਦੱਸਿਆ ਗਿਆ ਪੁਲਿਸ ਵਾਲਿਆਂ ਦੇ ਵੱਲੋਂ ਕਿ ਕੈਂਚੀ ਲੱਗਣ ਦੇ ਕਾਰਨ ਹੀ ਪਰਮਜੀਤ ਸਿੰਘ ਨੂੰ ਜ਼ਖਮੀ ਹਾਲਤ ਦੇ ਵਿੱਚ ਇਲਾਜ ਦੇ ਲਈ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਲਿਆਂਦਾ ਗਿਆ ਸੀ, ਪਰੰਤੂ ਉਹ ਜ਼ਖਮਾਂ ਦੀ ਤਾਬ ਨਾ ਝੱਲਦੇ ਹੋਏ ਉੱਥੇ ਦਮ ਤੋੜ ਗਏ। ਉਹਨਾਂ ਦੱਸਿਆ ਕਿ ਮ੍ਰਿਤਕ ਦੀ ਪਤਨੀ ਰਣਜੀਤ ਕੌਰ ਦੇ ਬਿਆਨਾਂ ਤੇ ਇਹ ਸਾਰਾ ਮਾਮਲਾ ਦਰਜ ਕੀਤਾ ਗਿਆ ਸੀ ਅਤੇ ਹੁਣ ਪੁੱਤ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
ਜੀਤ ਸਿੰਘ ਵਾਸੀ ਪੱਤੋਂ, ਥਾਣਾ ਬਡਾਲੀ ਆਲਾ ਸਿੰਘ ਨੇ ਐਸਐਚਓ ਬਡਾਲੀ ਆਲਾ ਸਿੰਘ ਕੋਲ ਆਪਣਾ ਬਿਆਨ ਦਰਜ ਕਰਾਇਆ ਸੀ ਕਿ ਪਰਸੋਂ ਰਾਤ ਉਸਦੇ ਲੜਕੇ ਵਰਿੰਦਰਪ੍ਰੀਤ ਨੇ ਉਸਦੇ ਪਤੀ ਨਾਲ ਲੜਾਈ ਝਗੜਾ ਕੀਤਾ ਸੀਗਾ ਤੇ ਉਸਦੇ ਕੈਂਚੀ ਦਾ ਵਾਰ ਕੀਤੇ ਸੀ ਤੇ ਉਹਨੂੰ ਹਸਪਤਾਲ ਲਿਜਾਂਦੇ ਹੋਏ ਪਰਮਜੀਤ ਸਿੰਘ ਦੀ ਮੌਤ ਹੋ ਗਈ ਸੀ।
ਲੜਾਈ ਝਗੜੇ ਦਾ ਕਾਰਨ ਕੀ ਸੀ?
ਹਾਂਜੀ, ਉਹਨਾਂ ਦੇ ਦੱਸਣ ਮੁਤਾਬਕ ਇਹ ਵਰਿੰਦਰਪ੍ਰੀਤ ਦਾ ਜਨਮ ਦਿਨ ਸੀ। ਇਹ ਆਪਣੇ ਪਿਤਾ ਤੋਂ ਪੰਜ ਹਜ਼ਾਰ ਰੁਪਏ ਮੰਗਦਾ ਸੀ, ਉਹ ਉਹਨੂੰ ਜਨਮ ਦਿਨ ਮਨਾਉਣ ਲਈ ਇੱਕ ਹਜ਼ਾਰ ਦਿੰਦਾ ਸੀ। ਇਸੇ ਕਰਕੇ ਇਹਨਾਂ ਦਾ ਝਗੜਾ ਹੋਇਆ ਸੀ।
ਤੇ ਕਿਹਦੇ ਨਾਲ ਵਾਰ ਕਰਕੇ ਇਹਦਾ ਕਤਲ ਕੀਤਾ?
ਇਹਦੇ ਲੋਹੇ ਦੀ ਕੈਂਚੀ ਨਾਲ ਵਾਰ ਕਰਕੇ ਉਹਦਾ ਕਤਲ ਕੀਤਾ ਜੀ।
ਤੇ ਹੁਣ ਜਿਹੜਾ ਗ੍ਰਿਫਤਾਰ ਕੀਤਾ, ਕੀ ਨਾਮ ਹੈ, ਕਿੰਨੇ ਸਾਲ ਦਾ ਹੈ?
ਹਾਂਜੀ, ਕੱਲ੍ਹ ਹੀ ਫਿਰ ਐਸਐਚਓ ਬਡਾਲੀ ਆਲਾ ਸਿੰਘ ਨੇ ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਕਰਤੀ ਸੀ ਤੇ ਕੱਲ੍ਹ ਹੀ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਸੀ।
ਕੀ ਨਾਮ ਹੈ ਦੋਸ਼ੀ ਦਾ?
ਵਰਿੰਦਰਪ੍ਰੀਤ ਜੀ।
ਇਹ ਬੈਕਗ੍ਰਾਉਂਡ ਕੀ ਹੈ, ਕੀ ਕਰਦਾ ਕੀ ਸੀ ਵਰਿੰਦਰਪ੍ਰੀਤ?
ਇਹ ਅ, ਆਪਣੇ ਘਰ 'ਚ ਹੀ ਕੰਮ ਕਾਰ ਕਰਦੇ ਨੇ ਜੀ, ਪਸ਼ੂ ਵਗੈਰਾ ਰੱਖੇ ਹੋਏ ਨੇ।
ਕੋਈ ਪਹਿਲਾਂ ਤਾਂ ਨਹੀਂ ਮਾਮਲਾ ਇੱਥੇ ਕੋਈ ਦਰਜ ਕਿਸੇ ਦੇ ਨਾਲ?